ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਅੱਜ ਦੀਨਾ ਨਗਰ ਦੇ ਮਕੌੜਾ ਪੱਤਣ ਦੇ ਪਿੰਡਾਂ ਦਾ ਦੌਰਾ ਕਰਨ ਲਈ ਪੁੱਜੇ, ਪਰ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਮਕੌੜਾ ਪੱਤਣ ਤੇ ਹੀ ਰੋਕ ਦਿੱਤਾ ਗਿਆ। ਉਹਨਾਂ ਨੂੰ ਪਿੰਡਾਂ ਦਾ ਦੌਰਾ ਨਹੀਂ ਕਰਨ ਦਿੱਤਾ ਗਿਆ। ਉੱਥੇ ਹੀ ਰੋਸ ਜਤਾਉਂਦੇ ਹੋਏ ਕਾਂਗਰਸ ਆਗੂ ਦੁਆਰਾ ਦੱਸਿਆ ਗਿਆ ਕਿ ਕੋਈ ਵੀ ਲੀਡਰ ਦੀ ਰਿਪੋਰਟ ਲੈਣ ਲਈ ਨਹੀਂ ਪੁੱਜਿਆ ਸੀ, ਪਰ ਅੱਜ ਸਾਡੇ ਰਾਹੁਲ ਗਾਂਧੀ ਜੀ ਜਦੋਂ ਇਸ ਪਿੰਡਾਂ ਦੀ ਸੂਝ-ਬੂਝ ਪੁੱਛਣ ਲਈ ਜਾ ਰਹੇ ਸਨ ਤਾਂ ਪੁਲਿਸ ਪ੍ਰਸ਼ਾਸਨ ਉਹਦੇ ਨਾਲ ਧੱਕਾ ਮੁੱਕੀ ਕਰਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ ਅਤੇ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਹੈ। ਉੱਥੇ ਹੀ ਉਹਨਾਂ ਨੇ ਦੱਸਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਉਹਦਾ ਵੀ ਸੀਐਮ ਬ੍ਰਹਮਪੁਰ ਅੱਡੇ ਚੋਂ ਹੀ ਦੌਰਾ ਕਰਕੇ ਚਲਾ ਗਿਆ। ਅਗਰ ਗੱਲ ਕੀਤੀ ਜਾਵੇ ਪੀਐਮ ਦੀ ਤਾਂ ਪੀਐਮ ਨੇ ਹਵਾਈ ਦੌਰਾ ਕਰਕੇ ਚਲਾ ਗਿਆ, ਲੇਕਿਨ ਗਰਾਊਂਡ ਜ਼ੀਰੋ ਤੇ ਕਿਸੇ ਨੇ ਨਹੀਂ ਪੁੱਛਿਆ। ਅਗਰ ਕਾਂਗਰਸ ਪੁੱਛ ਰਹੀ ਹੈ ਤਾਂ ਇਹਨਾਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਕਿਉਂਕਿ ਕਾਫੀ ਦੇਰ ਰਾਜਾ ਵੜਿੰਗ, ਰਾਹੁਲ ਗਾਂਧੀ ਅਤੇ ਪ੍ਰਸ਼ਾਸਨ ਦੇ ਵਿੱਚ ਕਾਫੀ ਦੇਰ ਤੱਕ ਬਹਿਸ, ਪਰ ਪੁਲਿਸ ਨੇ ਹਾਂਜੀ ਜਨਾਬ, ਹਾਂਜੀ ਜਨਾਬ। ਇਸ ਸਬੰਧੀ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਲੋਕਾਂ ਨੇ ਦੱਸਿਆ ਕਿ ਰਾਹੁਲ ਗਾਂਧੀ ਨੂੰ ਇਸ ਲਈ ਰੋਕਿਆ ਗਿਆ ਹੈ ਕਿਉਂਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਨਰਕ ਦੀ ਜ਼ਿੰਦਗੀ ਜੀ ਰਹੇ ਹਾਂ, ਪਰ ਇਹ ਗੱਲ ਸਿਰਫ ਸਾਨੂੰ ਪਤਾ ਹੈ ਅਤੇ ਜਿਨ੍ਹਾਂ ਨੇ ਸਾਡੀ ਸੁਣਨੀ ਸੀ ਉਹਨਾਂ ਨੂੰ ਸਾਡੇ ਤੱਕ ਆਉਣ ਹੀ ਨਹੀਂ ਦਿੱਤਾ ਗਿਆ। ਸਾਡੀਆਂ ਸਮੱਸਿਆਵਾਂ ਦਾ ਹੱਲ ਕਿਵੇਂ ਹੋਵੇਗਾ? ਸਾਨੂੰ ਤਾਂ ਆਪਣੀ ਜ਼ਿੰਦਗੀ ਗੁਜ਼ਾਰਨੀ ਬਹੁਤ ਹੀ ਔਖੀ ਲੱਗ ਰਹੀ ਹੈ, ਜਿਸ ਕਾਰਨ ਪਿੰਡ ਵਾਸੀਆਂ ਨੇ ਆਪਣਾ ਗੁੱਸਾ ਪ੍ਰਗਟ ਕੀਤਾ ਹੈ।
ਦੇਖੋ, ਇੱਕ ਬਹੁਤ ਅਨਫੋਰਚੂਨੇਟ ਗੱਲ ਹੈ ਕਿ ਲੀਡਰ ਆਫ the opposition ਦੇਸ਼ ਤੇ ਆਏ ਹੋਣ ਤੇ ਪੰਜਾਬ ਦੀ ਸਰਕਾਰ ਤੇ ਸੈਂਟਰਲ ਸਰਕਾਰ ਬਾਧਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਰਾਹੁਲ ਜੀ ਨੇ ਤੇ ਆ ਕੇ ਲੋਕਾਂ ਦਾ ਹਾਲ ਹੀ ਪੁੱਛਣਾ ਸੀ। ਜੇ ਨਾ ਸੂਬੇ ਦੇ ਵਿੱਚੋਂ ਕੋਈ ਆਇਆ, ਨਾ ਸੈਂਟਰ ਚੋਂ ਆਇਆ, ਕੀ ਉਹਨਾਂ ਨੂੰ ਲੋਕਾਂ ਨੂੰ ਕੋਈ ਹੱਕ ਨਹੀਂ ਜੀ? ਤੇ ਇਹਨਾਂ ਨੇ ਪੁੱਛਿਆ ਕਿ ਇਹਦਾ ਰਸਤਾ ਦੱਸੋ, ਕੀ ਕਾਰਨ ਹੈ ਮੈਨੂੰ ਰੋਕਣ ਦਾ? ਰੋਕਣ ਦਾ ਕੋਈ ਕਾਰਨ ਨਹੀਂ ਦੱਸ ਸਕੇ।
ਸਰ, ਲੋਕ ਖੁਦ ਚਾਹੁੰਦੇ ਆ ਕਿ ਅਸੀਂ ਇਹਨੂੰ ਮਿਲਣਾ ਚਾਹੁੰਦੇ ਹਾਂ, ਦੁੱਖ ਦਰਦ ਨਾਲ ਲੋਕ ਕਹਿ ਰਹੇ ਕਿ ਅਸੀਂ ਮਿਲਣਾ ਚਾਹੁੰਦੇ ਹਾਂ।
ਇਹਨਾਂ ਨੇ ਅੱਜ ਵੇਖੋ, ਇਹਨਾਂ ਦੀਆਂ ਬੋਟਸ ਖੜੀਆਂ ਨੇ ਸਰਕਾਰੀ ਜਿਹੜੀਆਂ, ਉਹਨਾਂ ਨੇ ਲੀਡਰ ਆਫ the opposition ਨੂੰ ਬੋਟ 'ਤੇ ਚੜ੍ਹਨ ਦੀ ਇਜਾਜ਼ਤ ਨਹੀਂ ਦਿੱਤੀ। ਇਸ ਤੋਂ ਹੋਰ ਮਾੜੀ ਗੱਲ ਕੀ ਹੋ ਸਕਦੀ?
ਇਲਾਕਾ ਵੇਖਣ, ਇਹ ਜਾ ਕੇ ਸੈਂਟਰ 'ਚ ਰੌਲਾ ਪਾਉਣਗੇ।
ਸਰ, ਉਹਨਾਂ
ਇਹ ਪਾਰ ਕੀ ਇਹਨਾਂ ਦਾ ਲੋਕਾਂ ਦਾ ਹਾਲ ਹੈ।
ਪਰ ਸਰਕਾਰ, ਮਤਲਬ ਪ੍ਰਸ਼ਾਸਨ ਉਹਨਾਂ ਨੂੰ ਜਾਣ ਨਹੀਂ ਦੇਣ ਡਿਆ ਜੀ।
ਪ੍ਰਸ਼ਾਸਨ ਨੇ ਕਿਉਂ ਨਾ ਕੱਲ੍ਹ ਦਾ ਸਿਕਿਉਰਿਟੀ ਦਾ ਆਪਣਾ ਇੰਤਜ਼ਾਮ ਕੀਤਾ?
ਹਾਂ, ਉਹ ਕਹਿੰਦੇ ਡਿਫੈਂਸ ਲਾਈਨ ਲੱਗ ਗਈ ਹੈ ਤੇ ਰਾਹੁਲ ਗਾਂਧੀ ਨੂੰ ਜਾਣ ਨਹੀਂ
ਅੱਛਾ, ਡਿਫੈਂਸ ਲਾਈਨ, ਰਾਹੁਲ ਵਾਸਤੇ ਡਿਫੈਂਸ ਲਾਈਨ ਹੈ?
ਨਹੀਂ, ਰਾਹੁਲ ਨੇ ਕਿਹਾ ਰਾਹੁਲ ਗਾਂਧੀ, ਇੱਕ ਮਿੰਟ, ਮੇਰੀ ਗੱਲ ਹਾਂ, ਹਾਂ।
ਇੱਕ ਮਿੰਟ। ਪਹਿਲਾਂ ਮੇਰੀ ਸੁਣ ਲਓ। ਰਾਹੁਲ ਵਾਸਤੇ ਇਹ ਕਹਿ ਰਹੇ ਨੇ ਵੀ ਡਿਫੈਂਸ ਲਾਈਨ ਲੱਗ ਗਏ, ਜਿਹੜੇ ਉੱਥੇ ਲੋਕ ਵਸਦੇ ਨੇ ਉਹਨਾਂ ਲਈ ਕੋਈ ਡਿਫੈਂਸ ਲਾਈਨ ਨਹੀਂ ਹੈਗੀ।
ਰਾਹੁਲ ਗਾਂਧੀ ਵੀ ਇਹੋ ਹੀ ਕਹਿ ਰਿਹਾ ਕਿ ਉੱਧਰ ਵੀ ਮੇਰੇ ਇੰਡੀਅਨ ਲੋਕ ਵਸਦੇ ਆ, ਮੈਂ ਉਹਨਾਂ ਨੂੰ ਮਿਲਣ ਜਾਣਾ ਚਾਹੁੰਦਾ ਹਾਂ।
ਵਾਸਤੇ ਕਦੇ ਅਸੀਂ ਜਿਉਂ ਜੰਮੇ ਵੇਖਿਆ ਨਹੀਂ ਤੇ ਅੱਜ ਉਹਦੇ ਵਾਸਤੇ ਨਕਲ ਹੈ ਇੱਥੋਂ।
ਉਹਨਾਂ ਨੂੰ ਜਾਣ ਨਹੀਂ ਦੇ ਰਹੇ ਪਰਲੇ ਪਾਸੇ।
ਸਵੇਰ ਦੇ 9 ਵਜੇ ਦੇ ਬੈਠੇ ਇੱਥੇ ਆ ਕੇ।
ਉਹ ਤੁਹਾਡਾ ਦੁੱਖ ਦਰਦ ਜਾਣਨ ਆਏ ਸੀ, ਪਰ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ।
ਚੰਗਾ ਦੁੱਖ ਦਰਦ ਸਾਡਾ ਅੱਗੇ ਨਹੀਂ ਵਧਾਤਾ।
ਉਹ ਪ੍ਰਸ਼ਾਸਨ ਨਹੀਂ ਜਾਣ ਦਿੰਦਾ ਪਿਆ ਉੱਧਰ।
ਹੱਥੇ ਮਾਰਦੇ ਨੇ। ਚਲੋ ਠੀਕ ਹੈ, ਨਹੀਂ ਦੇਖਦੇ ਅਸੀਂ।
ਕੀ ਜਦੋਂ ਪ੍ਰਸ਼ਾਸਨ ਨਹੀਂ ਜਾਣ ਦਿੰਦਾ ਜਾ ਰਿਹਾ, ਉਹ ਉੱਧਰ ਜਾਣਾ ਚਾਹੁੰਦੇ ਆ, ਪਿੰਡਾਂ ਦੇ ਲੋਕਾਂ ਨੂੰ ਮਿਲਣਾ ਚਾਹਣਾ, ਉਹ ਤੁਹਾਡਾ ਦੁੱਖ ਜਿਹੜਾ ਜਾਣਨਾ ਚਾਹੁੰਦੇ, ਪਰ ਨਹੀਂ ਜਾਣ ਦਿੰਦੇ।
ਅਸੀਂ ਤੇ ਕਹਿੰਦੇ ਆ ਵੀ ਉਹਨਾਂ ਨੂੰ ਜਾਣ ਦਿਓ।
ਹਾਂ।
ਜਿਵੇਂ ਅਸੀਂ ਦੂਜੇ ਲੀਡਰਾਂ ਨੂੰ ਕਹਿੰਦੇ ਸੀ ਕਿ ਤੁਹਾਡੀ ਜਾਨ ਮਾਲ ਦੇ ਰਾਖੇ ਅਸੀਂ ਹਾਂ। ਚਲੋ ਸਾਡੇ ਨਾਲ, ਅਸੀਂ ਵੇਖਦੇ ਹਾਂ ਕੌਣ ਤੁਹਾਨੂੰ ਗੋਲੀ ਮਾਰਦਾ।
ਪਰ ਲੱਗਦਾ ਨਹੀਂ ਕਿ ਕੱਲਾ ਲੀਡਰ ਜਿਹੜਾ ਉੱਧਰ ਜਾਣ ਦੀ ਕੋਸ਼ਿਸ਼ ਕਰ ਰਿਹਾ?
ਕਰ ਰਿਹਾ, ਕਰ ਰਿਹਾ। ਰਾਹੁਲ ਜੀ ਕੋਸ਼ਿਸ਼ ਕਰ ਰਹੇ ਨੇ ਜਾਣ ਦੀ, ਪਰ ਜਿਹੜੀ ਪ੍ਰਸ਼ਾਸਨ ਇਹ ਨਹੀਂ ਜਾਣ ਦੇ ਰਿਹਾ। ਇਹਨਾਂ ਕੋਲ ਪ੍ਰਸ਼ਾਸਨ ਕੋਲ ਇੰਤਜ਼ਾਮ ਨਹੀਂ ਹੈਗੇ।
ਹਾਂ।
ਹੱਦ ਹੋ ਗਈ ਯਾਰ।
ਇਹ ਸੱਤ ਪਿੰਡਾਂ ਦੇ ਲੋਕਾਂ ਦਾ ਨਾ ਇਨਸਾਫੀ ਹੈ ਜਿਹੜਾ ਉੱਧਰ ਜਾਣ ਨਹੀਂ
ਬਿਲਕੁਲ ਬੇਇਨਸਾਫੀ ਹੈ, ਬੇਇਨਸਾਫੀ ਹੈ।
ਕੀ ਉੱਧਰ ਦੇ ਹਾਲ ਚਾਲ ਦੇਖ ਲੈਣਗੇ ਜਾ ਕੇ?
ਕਿਉਂਕਿ ਇਹ ਪੰਜਾਬ ਸਰਕਾਰ ਦੇ, ਸੈਂਟਰ ਸਰਕਾਰ ਦੀਆਂ ਕਰਤੂਤਾਂ ਸਾਹਮਣੇ ਆਉਣਗੀਆਂ ਵੀ ਪਾਰ ਕੀ ਹਾਲ ਹੋਏ ਲੋਕਾਂ ਦਾ ਹੜ੍ਹ ਦੇ ਵਿੱਚ।
ਭੁੱਖੇ ਮਰਨ ਦੇ ਲੋਕ, ਕੋਈ ਚੀਜ਼ ਨਹੀਂ, ਕੋਈ ਨਾ ਪੱਠਾ ਨਾ ਦੱਥਾ, ਬਾਲਣ ਨਹੀਂ ਚੁੱਲ੍ਹੇ 'ਚ ਲਾਉਣ ਨੂੰ, ਤੇ ਕੀ ਕਰਨਗੇ ਲੋਕ ਵਿਚਾਰੇ? ਅੱਠ ਪਿੰਡ ਨੇ, ਅੱਠੇ ਪਿੰਡ ਭੁੱਖੇ ਮਰਦੇ।
ਤੁਹਾਡਾ ਕਿੰਨਾ ਨੁਕਸਾਨ ਹੋਇਆ ਉੱਧਰ?
ਮੇਰਾ 32 ਕਿੱਲੇ ਝੋਨਾ ਮਰ ਗਿਆ। ਹਾਂਜੀ।
ਪਰ ਰਾਹੁਲ ਗਾਂਧੀ ਤੁਹਾਨੂੰ ਮਿਲਣਾ ਚਾਹੁੰਦੇ?
ਅਸੀਂ ਲੈਣਾ ਕੁਝ ਨਹੀਂ ਚਾਹੁੰਦੇ। ਅਸੀਂ ਇੱਕੋ ਵਾਰੀ ਆਉਂਦੇ ਹਾਂ ਵੀ ਉੱਥੇ ਜਾ ਕੇ ਇਲਾਕਾ ਵੇਖਣ। ਅਸੀਂ ਇਲਾਕਾ ਨਹੀਂ ਜਾਣ ਦਿੱਤਾ ਜਾ ਰਿਹਾ, ਇਹ ਹੁਣ ਪ੍ਰਸ਼ਾਸਨ ਦੀ ਕਮੀ ਹੈ।
ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਸਰਕਾਰ ਦੀ ਵੀ ਕੀ ਸਰਕਾਰਾਂ ਨਹੀਂ ਜਾਣ ਬੁੱਝ ਕੇ ਜਾਣ ਦਿੰਦੀ ਹੈ?
ਸਰਕਾਰ ਦੀ ਨਿਕੰਮੀ ਹੈ। ਸਰਕਾਰਾਂ ਹੀ ਨਹੀਂ ਜਾਣ ਬੁੱਝ ਕੇ ਜਾਣ ਦਿੰਦੀਆਂ।
ਸਰਕਾਰ ਨੂੰ ਰੱਖ ਸਕਦਾ ਕੋਈ ਨਹੀਂ ਰੱਖ ਸਕਦਾ, ਸਰਕਾਰ ਮਾਲਕ ਹੈ।
ਆ ਲੈ ਜਾਂਦੇ ਤੁਹਾਨੂੰ।
ਦੇ ਵਿੱਚ ਪੰਜਾਬ ਦੀ ਗਵਰਨਮੈਂਟ ਹੈ ਜਿਹੜੀ ਮਸ਼ਹੂਰੀਆਂ ਦੀ ਗਵਰਨਮੈਂਟ ਆ, ਉਹ ਆਪਣੇ ਦਿਮਾਗ 'ਤੇ ਰੱਖਦੀ ਹੈ, ਦਿੱਲੀ ਦੀ ਦਿਮਾਗ ਤੇ ਚੱਲਦੀ ਹੈ। ਉਹਨਾਂ ਰੋਕਿਆ, ਕੋਈ ਗੱਲ ਨਹੀਂ, ਆਪਾਂ ਫੇਰ ਆਵਾਂਗੇ, ਜਾਵਾਂਗੇ ਜੀ।
ਪਰ ਸਰ, ਇਹ ਸਰਕਾਰ ਦੀ
ਉਹ ਦੇਖੋ ਕਿੱਡੀ ਬੇਸ਼ਰਮੀ ਆ ਕਿ ਜਿਹੜੀਆਂ ਅਸੀਂ ਆਪਣੀਆਂ ਬੋਟਸ ਲਿਆਂਦੀਆਂ, ਉਹਨਾਂ ਨੂੰ ਨਹੀਂ ਉੱਥੇ ਖੜੇ ਹੋਣ ਦਿੱਤਾ। ਉਹਨਾਂ ਦੇ ਬੰਦੇ ਜਿਹੜੇ ਨੇ ਪੁਲਿਸ ਨੇ ਆਪਣੇ ਕਸਟਡੀ
ਸਵੇਰੇ ਸਰ ਵੋਟਾਂ ਵੀ ਚੁੱਕੀਆਂ ਵੋਟਾਂ ਚੁੱਕੀਆਂ
ਇਹ ਵੀ ਗੱਲ ਕਹੀ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ ਸੀ, ਉਹ ਕਹਿੰਦੇ ਸੀ ਕਿ 12,000 ਰੁਪਇਆ ਕਰੋੜ ਨਾਲ ਕੋ ਹੈਗਾ ਵਾ ਪਹਿਲਾਂ, ਕਿੱਥੇ ਖਰਚ ਕੀਤਾ, ਹਿਸਾਬ ਦਿੱਤਾ ਜਾਵੇ।
12,000 ਕਰੋੜ ਦਾ ਮੁੱਖ ਮੰਤਰੀ ਨੂੰ ਹਿਸਾਬ ਦੇਣਾ ਚਾਹੀਦਾ। ਔਰ ਮੈਂ ਜਿਹੜੇ ਆਪਣੇ ਪ੍ਰਤਾਪ ਬਾਜਵਾ ਨੇ, ਉਹਨਾਂ ਨੂੰ ਮੈਂ ਕਹੂੰਗਾ ਕਿ ਇਹਦਾ ਕੁਐਸਚਨ ਪਾਉਣ, ਆਰਟੀਆਈ ਲੈਣ ਔਰ ਜਿਹੜਾ ਪੈਸਾ ਉਹਦਾ ਪਤਾ ਕਰਨ, ਜਿਸ ਵੀ ਗਵਰਨਮੈਂਟ ਉਹ ਪੈਸੇ ਖਾਧੇ ਗਏ ਨੇ, ਉਹਨਾਂ ਨੂੰ ਉੱਥੇ ਤਿਆਰ ਕੀਤਾ ਜਾਵੇ।
ਤੁਸੀਂ ਇਹ ਗੱਲ ਮੰਨਦੇ ਹੋ ਵੀ ਕਿੰਨੇ ਹਾਲਾਤ ਤੁਸੀਂ ਆਪਣੇ ਖੁਦ ਦੇਖ ਚੁੱਕੇ ਹੋ, ਲੇਕਿਨ ਜਾਣ ਦਾ ਲੋਕ ਉੱਧਰ ਵੇਟ ਕਰ ਰਹੇ, ਲੋਕ ਉੱਧਰ ਵੇਟ ਕਰ ਰਹੇ
ਮੈਂ ਕੱਲ ਹਾਲਾਤ ਨੇ ਪੰਜਾਬ ਤੋਂ ਸਭ ਤੋਂ ਵਰਸਟ ਦੇ ਹਾਲਾਤ ਨੇ ਉੱਥੇ ਦੀਨਾਨਗਰ ਏਰੀਏ ਦੇ ਨੇ, ਮਕੌੜੇ ਪੱਤਣ।
ਪਰ ਸਰ, ਅੱਜ ਜੋ ਹੋਇਆ ਉਹਨੂੰ ਸੋਚੀ ਸਮਝੀ ਸਾਜ਼ਿਸ਼ ਸਮਝਦੇ ਹੋ?
ਬਿਲਕੁਲ ਸਾਜ਼ਿਸ਼ ਦੇ ਤਹਿਤ ਉਹਨਾਂ ਨੇ ਕੰਮ ਕੀਤਾ, ਕੋਈ ਹੋਰ ਕੰਮ ਨਹੀਂ।
ਲੋਕ ਸਰ ਮਿਲਣਾ ਚਾਹੁੰਦੇ ਸੀ ਰਾਹੁਲ ਗਾਂਧੀ, ਲੋਕ
ਉਹ ਹੁਣ ਪਰ ਉਹਨਾਂ ਨੇ ਆਉਣ ਹੀ ਨਹੀਂ ਦਿੱਤੇ।
ਤੇ ਕੁਦਰਤ ਦੀ ਕਰੋਪੀ ਹੈ, ਪਰ ਮੈਂ ਸਮਝਦਾ ਇਹ ਸਰਕਾਰਾਂ ਦੀ ਨਲਾਇਕੀ ਵੀ ਹੈ, ਜਿਨ੍ਹਾਂ ਨੂੰ ਅੱਜ ਦੇਖੋ, ਅੱਜ ਸਮਾਂ ਉਹ ਹੈ ਕਿ ਜਦੋਂ ਮੌਸਮ ਜਿਹੜਾ ਹਰ 3-3 ਘੰਟੇ ਦਾ ਪਤਾ ਲੱਗਦਾ, ਮਹੀਨਾ ਪਹਿਲੇ ਐਡਵਾਂਸ ਪਤਾ ਲੱਗ ਜਾਂਦਾ ਕਿ ਕਿੰਨੀ ਕੁ ਬਰਸਾਤ ਹੋਣ ਵਾਲੀ ਹੈ। ਇਹਨਾਂ ਨੂੰ ਆਪਣੇ ਡੈਮ ਜਿਹੜੇ ਰੈਗੂਲੇਟ ਕਰਨੇ ਚਾਹੀਦੇ ਵੀ ਇੰਨੀ ਬਰਸਾਤ ਆਉਣ ਵਾਲੀ ਹੈ, ਇੰਨਾ ਪਾਣੀ ਆ ਜਾਣਾ। ਬਦਸਤੂਰ ਮਾੜਾ ਮਾੜਾ ਥੋੜ੍ਹਾ ਥੋੜ੍ਹਾ ਤਰੀਕੇ ਨਾਲ ਛੱਡਦੇ ਰਹਿੰਦੇ ਤੇ ਮੇਰਾ ਖਿਆਲ ਹੈ ਇਹ ਹਾਲਾਤ ਨਾ ਹੁੰਦੇ।
ਤੇ ਪਰ ਸਰ, ਅੱਜ ਸੋਚੀ ਸਮਝੀ ਸਾਜ਼ਿਸ਼ ਨਹੀਂ ਹੈ? ਰਾਹੁਲ ਗਾਂਧੀ ਜਾਣਾ ਚਾਹੁੰਦੇ ਸਨ, ਲੋਕ ਉਹਨਾਂ ਨੂੰ ਮਿਲਣਾ ਚਾਹੁੰਦੇ ਸਨ, ਪਰ
ਕੱਲ੍ਹ ਤੋਂ ਇਹ ਲਗਾਤਾਰ ਟਰਾਈ ਹੋ ਰਹੀ ਸੀ ਕਿ ਸਾਡੇ ਜਿਹੜੇ ਰਾਹੁਲ ਜੀ ਨੇਤਾ ਜੀ ਆ, ਉਹ ਪਾਰ ਨਾ ਜਾ ਸਕਣ। ਉਹਦੇ 'ਚ ਇੱਕ ਮੈਨੂੰ ਲੱਗਦਾ ਇਹ ਰਾਜਨੀਤੀ ਹੈ ਇਹਨਾਂ ਦੀ ਕਿ ਜਿਤਨੇ ਵੀ ਲੀਡਰ ਆਏ ਨੇ, ਉਹ ਸਾਰੇ ਪਿੱਛੇ ਪਿੱਛੇ ਰਹਿ ਗਏ, ਦਰਿਆ ਦੇ ਈਵਨ ਕਿਨਾਰੇ ਤੱਕ ਵੀ ਕੋਈ ਨਹੀਂ ਆਇਆ।
ਦੇਖੋ, ਸਾਡੇ ਮਾਨਯੋਗ ਸੀਐਮ ਸਾਹਿਬ ਆਏ ਨੇ, ਉਹ ਬੁਰਹਾਨਪੁਰ ਤੋਂ ਵਾਪਸ ਹੋ ਗਏ। ਸ਼ਿਵਰਾਜ ਪਾਟਿਲ ਜੀ ਆਏ ਨੇ, ਰਵਨੀਤ ਬਿੱਟੂ ਜੀ ਆਏ ਨੇ, ਉਹ ਮਕੋੜਾ ਪੁਲਿਸ ਚੌਕੀ ਤੋਂ ਹੀ ਗੱਲ ਕਰਕੇ ਵਾਪਸ ਚਲੇ ਗਏ। ਹਵਾਈ ਸਰਵੇ ਹੋ ਰਹੇ ਨੇ। ਪ੍ਰਾਈਮ ਮਿਨਿਸਟਰ ਆਏ, ਉਹ ਆਪਣਾ ਤਿਬੜੀ ਕੰਟੋਨਮੈਂਟ ਉਤਰੇ ਆ, ਸਰਵੇ ਕੀਤਾ, ਉੱਥੇ ਅਫਸਰਾਂ ਨਾਲ ਮੀਟਿੰਗ ਚਲੇ ਗਏ। ਐਕਚੁਅਲ ਜਿਹੜੇ ਸਫਰਰ ਨੇ, ਉਹ ਇੱਥੋਂ ਦੇ ਬਸ਼ਿੰਦੇ ਨੇ, ਇੱਥੋਂ ਦੇ ਲੋਕ ਨੇ, ਜਿਹੜੇ ਸਦੀਆਂ ਤੋਂ ਇਹ ਮੁਸੀਬਤ ਝੇਲਦੇ ਆ ਰਹੇ ਨੇ। ਉਹਨਾਂ ਨੂੰ ਸੁਣਨ ਵਾਸਤੇ ਕੋਈ ਤਿਆਰ ਹੀ ਨਹੀਂ। ਜੇ ਸਾਡੇ ਨੇਤਾ ਜੀ ਨੇ ਇਹ ਜੁਰਅਤ ਕੀਤੀ ਕਿ ਮੈਂ ਦਰਿਆਓਂ ਪਾਰ ਜਾਣਾ ਔਰ ਮੈਂ ਆਪਣੇ ਜਿਹੜੇ ਲੋਕ ਨੇ ਉਹਨਾਂ ਦੀਆਂ ਗੱਲਾਂ ਸੁਣਨੀਆਂ, ਲਾਸਟ ਮੂਮੈਂਟ ਤੱਕ ਟਰਾਈ ਕਰਦੇ ਰਹੇ ਨੇ ਕਿ ਨਹੀਂ ਜੀ, ਪਾਰ ਨਹੀਂ ਜਾ ਸਕਦੇ ਜੀ, ਪਾਰ ਨਹੀਂ ਜਾ ਸਕਦੇ। ਜਦ ਉਹਨਾਂ ਨੇ ਕਿਹਾ, ਪਹਿਲਾਂ ਐਨਡੀਆਰਐਫ ਦੀ ਟੀਮਾਂ ਭੇਜ ਦਿੱਤੀਆਂ, ਫਿਰ ਉਹਨਾਂ ਤੋਂ ਲਿਖਵਾ ਕੇ ਭੇਜ ਦਿੱਤਾ ਕਿ ਐਨਡੀਆਰਐਫ ਦੀਆਂ ਟੀਮਾਂ ਵੀਆਈਪੀਜ਼ ਨੂੰ ਲਿਜਾਣ ਵਾਲੀਆਂ ਨਹੀਂ, ਇਹ ਸਿਰਫ ਡਿਜ਼ਾਸਟਰ ਮੈਨੇਜਮੈਂਟ ਵਾਸਤੇ ਨੇ। ਅਸੀਂ ਮੰਨ ਲਿਆ, ਅਸੀਂ ਆਪਣੀ ਪ੍ਰਾਈਵੇਟ ਬੋਟ ਦਾ ਇੰਤਜ਼ਾਮ ਕਰ ਲਿਆ। ਸਾਡੀਆਂ ਪ੍ਰਾਈਵੇਟ ਬੋਟ ਜਿਹੜੀਆਂ ਸੀ, ਉਹਨਾਂ ਨੂੰ ਇਹਨਾਂ ਨੇ ਹੈਲਡ ਅਪ ਕਰ ਲਿਆ। ਸਵੇਰੇ ਇੱਥੋਂ ਤੱਕ ਤੁਸੀਂ ਦੇਖੀ ਹੋਗੀ ਵੀਡੀਓ ਕਿ ਉਹਨੂੰ ਚੱਕ ਕੇ ਥਾਣੇ ਜ਼ਬਤ ਕਰਨ ਵਾਸਤੇ ਲਿਜਾ ਰਹੇ ਸੀ, ਪਰ ਅਸੀਂ ਰਸਤੇ 'ਚ ਰੋਕਿਆ, ਉਹਨਾਂ ਨਾਲ ਬਹਿਸਮ ਬਹਿਸਾ ਹੋਇਆ। ਫਿਰ ਅਲਟੀਮੇਟਲੀ ਡੀਆਈਜੀ ਸਾਹਿਬ ਔਰ ਡੀਜੀਪੀ ਸਾਹਿਬ ਨਾਲ ਸੁੱਖੀ ਰੰਧਾਵੇ ਉਹਨਾਂ ਨੇ ਗੱਲ ਕੀਤੀ, ਡੀਆਈਜੀ ਸਾਹਿਬ ਨਾਲ ਮੈਂ ਗੱਲ ਕੀਤੀ। ਅਸੀਂ ਕਿਹਾ ਜੀ, ਜੇ ਤੁਸੀਂ ਅਲਾਉ ਕਰੋਗੇ ਤੇ ਅਸੀਂ ਪਾਵਾਂਗੇ, ਜੇ ਨਹੀਂ ਅਲਾਉ ਕਰੋਗੇ।
ਡਰ ਕੀ ਆ? ਕਿਸ ਚੀਜ਼ ਦਾ ਡਰ ਸੀ ਰਾਹੁਲ ਗਾਂਧੀ ਦਾ?
ਇਹ ਡਰ ਤੇ ਕੁਝ ਨਹੀਂ, ਡਰ ਤੇ ਇੰਨਾ ਕਿ ਜਿੱਥੇ ਜਿਨ੍ਹਾਂ ਨੂੰ ਇਹ ਸੱਟਾਂ ਲੱਗੀਆਂ ਨੇ, ਜਿਹੜੇ ਸਫਰਰ ਨੇ, ਉਹਨਾਂ ਤੱਕ ਜੇ ਪਹੁੰਚ ਹੋ ਗਈ ਤੇ ਇਹ ਹੋਏਗਾ ਵੀ ਜਿਹੜੇ ਗਵਰਨਮੈਂਟ ਦੇ ਨੁਮਾਇੰਦੇ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਤੇ ਪਹੁੰਚ ਨਹੀਂ ਸਕੇ ਤੇ ਜਿਹੜਾ ਆਪੋਜੀਸ਼ਨ ਲੀਡਰ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਸ਼ੈਡੋ ਪ੍ਰਾਈਮ ਮਿਨਿਸਟਰ, ਉਹ ਉੱਥੇ ਪਹੁੰਚ ਗਏ। ਗੱਲ ਤੇ ਰਾਜਨੀਤੀ ਹੋਈ ਹੈ, ਅਦਰਵਾਈਜ਼ ਤਾਂ ਕੋਈ ਗੱਲ ਨਹੀਂ।
ਪਰ ਸਰ, ਲੋਕਾਂ ਨਾਲ ਧੋਖਾ ਨਹੀਂ?
ਪੰਜਾਬ ਸਰਕਾਰ ਦੀ ਜਿਹੜੀ ਅੱਜ ਰੋਕਿਆ ਗਿਆ ਵਾ।
ਨਲਾਇਕੀ ਦੀ ਮੈਂ ਕਹਿ ਸਕਦਾ, ਇਹ ਸੋਚੀ ਸਮਝੀ ਸਾਜ਼ਿਸ਼।
ਸਰ, ਪਰ ਲੋਕਾਂ ਨਾਲ ਧੋਖਾ ਨਹੀਂ ਜਿਹੜੇ ਪਾਰ ਰਹਿੰਦੇ ਪਏ ਆ? ਲੋਕਾਂ ਨਾਲ ਧੋਖਾ ਨਹੀਂ ਜਿਹੜੇ ਲੋਕ ਮਿਲਣਾ ਚਾਹੁੰਦੇ ਸੀ?
ਹਾਂ, ਇਹ ਤੇ ਤੁਸੀਂ you know better, ਤੁਹਾਡੇ ਸਾਹਮਣੇ ਸਭ ਕੁਝ ਹੋਇਆ ਸੀ, ਕੀ ਕਹਿਣਾ ਜੀ। ਅਸੀਂ ਬਾਹਰ ਬੈਠੇ ਦੇ ਹਾਂ, ਹੁਣ ਰਾਹੁਲ ਜੀ ਚਲੇ ਗਏ ਨੇ, ਮੈਂ ਪਾਰ ਤੋਂ ਆਇਆ। ਅਸੀਂ ਪਾਰ ਦੇ ਲੋਕਾਂ ਕੋਲ ਪਹੁੰਚੇ ਦੇ ਸੀ ਕਿ ਤੁਹਾਡੇ ਕੋਲ ਆ ਰਹੇ ਨੇ, ਬੜੇ ਡਿਸਹਾਰਟ ਹੋਏ ਨੇ। ਔਰ ਉਹਨਾਂ ਨੂੰ ਉਧਰ ਤੋਂ ਫਿਰ ਅਸੀਂ ਜਿੰਨੇ ਕੁ ਆ ਸਕਦੇ ਸੀ, ਉਹਨਾਂ ਨੂੰ ਕਿਹਾ ਵੀ ਜਾਓ ਭਾਈ, ਉਹ ਤੇ ਆਉਣ ਨਹੀਂ ਦਿੰਦੇ, ਨੇਤਾ ਜੀ ਸਾਡੇ ਉੱਧਰ ਬੈਠੇ ਆ। ਉਹ ਜਿੰਨੇ ਕੁ ਵਿਚਾਰੇ ਆ ਸਕੇ, ਉਹਨਾਂ ਨੇ ਆ ਕੇ ਗੱਲ ਕੀਤੀ ਆ। ਉਹ ਵੀ ਮੈਂ ਸੁਣਿਆ, ਪਤਾ ਨਹੀਂ, ਅਸੀਂ ਤੇ ਹੁਣ ਬਾਅਦ ਚ ਆਏ ਆ, ਸਾਨੂੰ ਪਤਾ ਹੀ ਨਹੀਂ ਇੱਥੇ ਕੀ ਗੱਲ ਹੋਈ ਆ, you know better.
ਪਰ ਪ੍ਰਸ਼ਾਸਨ ਨੇ ਜਾਣ ਨਹੀਂ ਦਿੱਤਾ।
ਬਿਲਕੁਲ ਜੀ, ਮੈਂ ਸਰਪੰਚ ਪਿੰਡ ਮਕੋੜੇ ਤੋਂ ਅਜੇਪਾਲ ਸਿੰਘ। ਔਰ ਅਸੀਂ ਜਦੋਂ ਸਾਨੂੰ ਕੱਲ੍ਹ ਪਤਾ ਲੱਗਾ, ਅਸੀਂ ਬਹੁਤ ਹੀ ਮਿਹਨਤ ਦੇ ਨਾਲ ਜਿਹੜਾ ਪਾਰ ਵੀ ਅਰੇਂਜਮੈਂਟ ਕਰਵਾਇਆ। ਜਿੰਨੇ ਵੀ ਪਾਰ ਦੇ ਪਿੰਡ ਸੀ, ਅਸੀਂ ਇੱਕੋ ਜਗ੍ਹਾ ਦੇ ਉੱਪਰ ਆ ਕੇ ਉੱਥੇ ਸਾਰੇ ਬੈਠੇ ਆ, ਕਿਉਂਕਿ ਜਿਹੜੇ ਪਾਰ ਦੇ ਲੋਕ ਸੀ, ਉਹ ਵੀ ਬੜੀ ਬੇਸਬਰੀ ਦੇ ਨਾਲ ਰਾਹੁਲ ਜੀ ਨੂੰ ਮਿਲਣਾ ਚਾਹੁੰਦੇ ਸੀ। ਬਟ ਅਸੀਂ ਸਮਝ ਨਹੀਂ ਪਾਏ ਇਸ ਗੱਲ ਨੂੰ ਕਿ ਜੋ ਸਰਕਾਰ ਨੇ ਕੀਤਾ ਹੈ ਜੀ ਸਾਡੇ ਨਾਲ। ਪਹਿਲਾਂ ਤਾਂ ਉਹਨਾਂ ਨੂੰ ਪਿੱਛੇ ਡੱਕਿਆ ਗਿਆ ਆ, ਉਹ ਬੋਟਸ ਵਗੈਰਾ ਸੀ ਜਿਹੜੀਆਂ, ਉਹ ਵੀ ਥਾਣੇ 'ਚ ਲੈ ਜਾ ਕੇ ਜ਼ਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਉਸ ਤੋਂ ਬਾਅਦ ਤੁਹਾਨੂੰ ਉਹ ਬੋਬੀ ਨੇ ਸਾਰੀ ਗੱਲ ਦੱਸੀ ਆ। ਔਰ ਇਸ ਟਾਈਮ ਜਦੋਂ ਅਸੀਂ ਪਾਰ ਸੀਗੇ, ਜਿਹੜੇ ਪਾਰ ਦੇ ਬੰਦੇ ਇੱਧਰ ਆਏ ਆ, ਸਾਡੇ ਆਰਲੀ ਸਾਈਡ ਆਏ ਆ, ਉਹਨਾਂ ਨੂੰ ਵੀ ਜਿਹੜਾ ਉਹਨਾਂ ਨਾਲ ਗੱਲਬਾਤ ਨਹੀਂ ਕਰਨ ਦਿੱਤੀ।
ਪਰ ਲੱਗਦਾ ਨਹੀਂ ਕਿ
ਬਿਲਕੁਲ ਜੀ, ਇਹ ਤੇ ਗੱਲ ਮਨ ਚ ਰਹੇਗੀ ਜੀ, ਕਿਉਂਕਿ ਬਹੁਤ ਵੱਡੇ ਲੀਡਰ ਆ ਜਿਹੜੇ ਆਪਣੇ ਅੱਜ ਪਾਰ ਦੇ ਪਿੰਡਾਂ 'ਚ ਜਾਣਾ ਚਾਹੁੰਦੇ ਸੀ, ਜਿੱਥੇ ਤੱਕ ਅੱਜ ਤੱਕ ਕੋਈ ਵੀ ਲੀਡਰ ਨੇ ਜਿਹੜੇ ਪਹੁੰਚ ਨਹੀਂ ਕੀਤੀ। ਉਹ ਸਾਡੇ ਰਾਹੁਲ ਗਾਂਧੀ ਜੀ ਜਾਣਾ ਚਾਹੁੰਦੇ ਸੀ, ਪਰ ਉਹ ਸਰਕਾਰ ਦੀ ਨਾਕਾਮੀ ਕਰਕੇ ਜਿਹੜਾ ਆ ਉਹ ਨਹੀਂ ਜਾ ਪਾਏ।
ਦੀ ਵਾਸਤੇ ਅਸੀਂ ਕਹਿੰਦੇ ਆ ਵੀ ਸਾਡਾ ਪੁਲ ਬਣ ਜੇ ਗਰੀਬਾਂ ਲੋਕਾਂ ਵਾਸਤੇ। ਸਾਰੀ ਸੱਤ ਪਿੰਡ ਆ ਸਾਡੇ ਪਿੰਡ ਭਰਿਆਲ ਦੇ, ਤੂਰ, ਚੇਬਾ, ਲਸੈਣ, ਮੰਮੀ ਚੱਕ, ਕੁੱਕਰਾਂ, ਭਰਿਆਲ, ਲਸੈਣ। ਅਸੀਂ ਕਹਿੰਦੇ ਆ ਵੀ ਸਾਡੇ ਬੱਚਿਆਂ ਦੀ ਵੀ ਜ਼ਿੰਦਗੀ ਬਰਬਾਦ ਹੋ ਗਈ ਤੇ ਸਾਡੀ ਵੀ ਜ਼ਿੰਦਗੀ ਬਰਬਾਦ ਹੋ ਗਈ ਆ। ਇੱਧਰ ਦਰਿਆ ਦੇ ਵਿੱਚ ਇੰਨੇ ਨਾ ਹੜ੍ਹ ਆਉਂਦਾ, ਨਾ ਬੱਚਿਆਂ ਦੀ ਪੜ੍ਹਾਈ, ਨਾ ਕੋਈ ਸਾਡੀ ਜ਼ਿੰਦਗੀ ਥੋੜ੍ਹੀ ਆ ਕੋਈ। ਅਸੀਂ ਇਹੀ ਬਸ ਰਾਹੁਲ ਗਾਂਧੀ ਅੱਗੇ ਇਹੀ ਕਹਿੰਦੇ ਆ ਵੀ ਸਾਡਾ ਪੁਲ ਬਣ ਜੇ ਬਸ।
ਪਰ ਸਰਕਾਰ ਪ੍ਰਸ਼ਾਸਨ ਨੇ ਤਾਂ
ਨਹੀਂ ਜਾਣ ਦਿੱਤਾ। ਕੋਈ ਜੇ ਸੁਣ ਕੇ ਗਿਆ ਨਾ, ਸਾਈਂ ਖੁਦ ਉਹਦੇ ਕੋਲੋਂ ਮਸਲੇ ਤੇ ਪਾਣੀ ਸਾਨੂੰ ਟਪਾਇਆ ਗਿਆ, ਫੇਰ ਅਸੀਂ ਖੁਦ ਹੀ ਉਹਨੂੰ ਆਪਣੀ ਸਮੱਸਿਆ ਦੱਸੀ ਆ ਨਾ। ਉਹ ਤੇ ਪਤਾ ਹੋਏਗਾ ਜਾਂ ਉਹਦੇ ਅੱਗੇ ਕਿਹਨੇ ਪਾਬੰਦੀ ਲਾਈ ਹੋਈ ਆ, ਉਹ ਤੇ ਕਿਸੇ ਨੇ ਤੇ ਕਿਸੇ ਨੇ ਤੇ ਲਗਾਈ ਹੋਏਗੀ, ਤਾਂ ਹੀ ਤੇ ਆਣ ਨਹੀਂ ਦਿੱਤਾ ਉਹਨਾਂ ਨੂੰ ਰਾਹੁਲ ਗਾਂਧੀ ਨੂੰ।
ਸਿਆਸਤ ਕੀਤੀ।
ਸਿਆਸਤ ਕੀਤੀ ਗਈ ਆ, ਤਾਂ ਇਸ ਲਈ ਨੇ ਰਾਹੁਲ ਗਾਂਧੀ ਨੂੰ ਆਣ ਦਿੱਤਾ। ਸਾਡੀ ਸੱਤਾਂ ਪਿੰਡਾਂ ਦੀ ਸਾਡੀ ਕੋਈ ਸਾਨੂੰ ਕੋਈ ਦੇਖਿਆ, ਮੌਤ ਦੇ ਮੂੰਹ ਅੱਗੇ ਬਾਰਡਰ ਦੇ ਕੰਢੇ ਤੇ ਅਸੀਂ ਬੈਠੇ ਹੈਗੇ ਆ। ਸਾਡੀ ਕੋਈ ਸਮੱਸਿਆ ਉਹਨੂੰ ਰਾਹੁਲ ਗਾਂਧੀ ਨੂੰ ਆਉਣ ਦੀ ਕੋਈ ਸਮੱਸਿਆ ਕਿਸੇ ਨੇ ਰੋਕ ਕੀਤੀ ਹੈ ਤੇ ਫੇਰ ਹੀ
ਮਨ ਦੇ ਵਿੱਚ ਮਲਾਲ ਰਹੇਗਾ ਕਿ ਰਾਹੁਲ ਗਾਂਧੀ ਨਹੀਂ ਜਾ ਸਕਦੇ ਉੱਧਰ?
ਹਾਂਜੀ।
ਮਨ ਦੇ
ਕਿਆ ਹਾਂ, ਜਾਣੇ ਦਿਆ ਨਹੀਂ ਉਹਨਾਂ ਨੇ, ਤਾਂ ਅਸੀਂ ਤਾਂ ਖੁਦ ਆਏ ਆ, ਇਸੇ ਕਾਰਨ ਆਏ ਆ ਕਿ ਅਸੀਂ ਰਾਹੁਲ ਗਾਂਧੀ ਨੂੰ ਮਿਲ ਕੇ ਇਹੀ ਸਮੱਸਿਆ ਸੁਣਨੀ ਹੈ, ਕਹਿਣੀ ਆ ਕਿ ਸਾਡਾ ਪੁਲ ਬਣ ਜੇ ਬਸ। ਸਾਡੀ ਜ਼ਿੰਦਗੀ ਕੋਈ ਸਾਡੀ ਜ਼ਿੰਦਗੀ ਥੋੜ੍ਹੀ ਆ, ਪਾਣੀ ਦੇ ਵਿੱਚ ਡੁੱਬੇ ਆ ਗਿਆ। 7 ਦਿਨ, 8, 2 ਮਹੀਨੇ ਹੋ ਗਏ ਬੇੜੀ ਪਏ ਦੇ। ਅਸੀਂ ਇਹੀ ਸਾਡੀ ਗੁਰਦਾਸ ਆ ਵੀ ਆਏ ਸਾਡੀ ਰਾਹੁਲ ਗਾਂਧੀ ਦੇ ਅੱਗੇ ਇਹੀ ਬੇਨਤੀ ਆ ਵੀ ਸਾਡਾ ਪੁਲ ਬਣਨਾ ਚਾਹੀਦਾ।
ਦੱਸਣਾ ਚਾਹੁੰਦੇ ਹਾਂ, ਅਸੀਂ ਲੋਕਲ ਪਿੰਡ ਮਕੌੜੇ ਪੱਤਨ ਦੇ ਵਾਸੀ ਇੱਥੋਂ। ਸਾਨੂੰ ਪੁਲਿਸ ਵਾਲਿਆਂ ਨੇ ਉਹਨਾਂ ਨੇ ਰਾਹੁਲ ਗਾਂਧੀ ਦੇ ਨਾਲ ਮਿਲਣ ਨਹੀਂ ਦਿੱਤਾ। ਠੀਕ ਹੈ ਜੀ, ਅਸੀਂ ਆਪਣੀ ਸਮੱਸਿਆ ਦੱਸਣਾ ਚਾਹੁੰਦੇ ਸੀ। ਅਸੀਂ ਮਜ਼ਦੂਰ ਬੰਦੇ ਹਾਂ ਜੀ, ਠੀਕ ਹੈ ਜੀ। ਸਾਡੇ ਹੜ੍ਹਾਂ ਆਉਣ ਤੋਂ ਪਹਿਲਾਂ 3-4 ਦਿਨ ਬਾਰਿਸ਼ਾਂ ਰਹੀਆਂ, ਸਾਡੀ ਕੋਈ ਮਜ਼ਦੂਰੀ ਨਹੀਂ ਲੱਗੀ। ਠੀਕ ਹੈ, ਹੁਣ ਇੱਕ 15-20 ਦਿਨ ਤੋਂ ਜ਼ਿਆਦਾ ਹੋ ਗਿਆ ਸੀ, ਅਸੀਂ ਵਿਹਲੇ ਬੈਠੇ ਆ। ਇਹਦਾ ਮਤਲਬ ਅਸੀਂ ਦੱਸਣਾ ਚਾਹੁੰਦੇ ਜੀ, ਕੋਈ ਹਰ ਇੱਕ ਬੰਦਾ, ਹਰ ਇੱਕ ਲੀਡਰ ਕਿਸਾਨਾਂ ਦੀ ਗੱਲ ਕਰ ਰਿਹਾ। ਚਲੋ ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਣਾ ਚਾਹੀਦਾ, ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ ਜੀ। ਪਰ ਮਜ਼ਦੂਰ ਦੀ ਗੱਲ ਕੌਣ ਕਰੂਗਾ? ਮਜ਼ਦੂਰ ਦੇ ਲਈ ਕੋਈ ਵੀ ਬਿਲਕੁਲ ਜੀ, ਮਲਾਲ ਹੈ, ਬਿਲਕੁਲ ਮਲਾਲ ਹੈ ਜੀ ਕਿ ਮਜ਼ਦੂਰ ਦੀ ਗੱਲ ਕੋਈ ਨਹੀਂ ਕਰ ਰਿਹਾ ਜੀ।
ਮਲਾਲ ਆ ਮਨ ਦੇ ਵਿੱਚ ਕਿ ਪਰ ਉਹ ਤੁਹਾਨੂੰ ਮਿਲਣਾ ਚਾਹੁੰਦੇ ਸੀ।
ਹਾਂਜੀ।
ਉਹ ਤੁਹਾਨੂੰ ਮਿਲਣਾ ਚਾਹੁੰਦੇ ਸੀ।
ਇਹ ਸਰ ਕਹਿ ਨਹੀਂ ਸਕਦੇ, ਇਹ ਮੁਲਾਜ਼ਮ ਖੜੇ ਸੀ ਨਾ।
ਨਹੀਂ, ਰਾਹੁਲ ਗਾਂਧੀ ਤੁਹਾਨੂੰ ਮਿਲਣਾ ਚਾਹੁੰਦੇ ਸੀ।
ਇਹ ਬਿਲਕੁਲ ਨਹੀਂ ਜਾਣ ਨਹੀਂ ਦਿੱਤਾ।